ਬੜਾ ਹੀ ਸੀਰੀਅਸ ਇਹ ਗੱਲ ਹੈ। ਦਸਤਾਰ ਪੰਜਾਬ ਦੀ, ਦੇਸ਼ ਦੁਨੀਆ ਦੀ ਸ਼ਾਨ ਵੀ ਹੈ ਤੇ ਗੁਰੂ ਦੀ ਬਖਸ਼ੇ ਹੋਏ ਸਾਨੂੰ ਇੱਕ ਪਹਿਚਾਨ ਵੀ ਹੈ। ਤੇ ਗੁਰੂ ਦੇ ਬਖਸ਼ਿਸ਼ ਵਜੋਂ ਜਦ ਅਸੀਂ ਆਪਦੇ ਆ ਕੇਸ ਜਿੰਨੇ ਕਕਾਰ ਨੇ ਉਹਨੂੰ ਜਦ ਢੱਕਦੇ ਆ ਤੇ ਇਸ ਦਸਤਾਰ ਨੂੰ ਬੜੇ ਪਿਆਰ ਨਾਲ ਸਜਾਉਂਦੇ ਆ। ਉਸ ਦਸਤਾਰ ਨੂੰ ਕਦੇ ਖੇਡਣ ਵੇਲੇ, ਇਹ ਨਹੀਂ ਕਿ ਗੁਰਸਿੱਖ ਨਹੀਂ ਖੇਡਦੇ ਕੋਈ ਖੇਡ, ਮਗਰ ਜਦੋਂ ਗੁਰਸਿੱਖ ਨੇ ਖੇਡ ਖੇਡਣੀ ਹੁੰਦੀ ਹੈ, ਬੜੇ ਅਦਬ ਸਤਿਕਾਰ ਨਾਲ ਦਸਤਾਰ ਨੂੰ ਹਟਾ ਕੇ ਜਾਂ ਛੋਟਾ ਰੁਮਾਲ ਜਾਂ ਪਟਕਾ ਫੇਰ ਆਪਦੇ ਕੇਸਾਂ ਨੂੰ ਢੱਕਦਾ ਜਾਂ ਸਰੋਪਾ ਸਾਹਿਬ ਬੰਨ੍ਹਦਾ, ਮਤਲਬ ਸਤਿਕਾਰ ਦਿੰਦਾ ਕੇਸਾਂ ਨੂੰ। ਸਾਡਾ ਮੁੱਖ ਮੰਤਰੀ ਹੋਵੇ ਪੰਜਾਬ ਦਾ, ਪਹਿਲਾਂ ਤਾਂ ਕੇਸਾਂ ਦੀ ਬੇਅਦਬੀ ਕਰੇ ਰੋਜ਼, ਦਾੜ੍ਹੇ ਦੀ ਵੀ ਕਰੇ, ਸਿਰ ਦੇ ਵਾਲਾਂ ਦੀ ਵੀ ਕਰੇ, ਫਿਰ ਉੱਤੋਂ ਜਦੋਂ ਕੋਈ ਖੇਡ ਖੇਡਣੀ ਹੋਵੇ ਪੱਗ ਨੂੰ ਇਸ ਤਰ੍ਹਾਂ ਦਸਤਾਰ ਨੂੰ ਲਾ ਕੇ ਜਿਵੇਂ ਕੋਈ ਟੋਪੀ ਪਾਈ ਹੁੰਦੀ ਹੈ। ਵਾਟ ਮੈਸੇਜ ਤੁਸੀਂ ਭੇਜਣਾ ਚਾਹ ਰਹੇ ਹੋ ਦੈਟ ਇਹ ਚੀਫ ਮਿਨਿਸਟਰ ਇਹ ਜਿਹੀ ਰਿਸਪੈਕਟ ਕਰਦਾ? ਜਦੋਂ ਧਾਮੀ ਸਾਹਿਬ, ਪ੍ਰਧਾਨ ਸਾਹਿਬ ਨੇ ਵੀ ਗੱਲ ਕੀਤੀ, ਕੱਲ੍ਹ ਦੀ ਇਹ ਖਬਰ ਦੇਖੋ, ਗਰਮੀ ਸਾਡੇ ਮਤਲਬ ਸਾਨੂੰ ਨਹੀਂ ਗਰਮੀ ਲੱਗਦੀ, ਜੈਕਟ ਪਾਈ ਹੈ ਇੱਕ ਪਾਸੇ, ਮਗਰ ਗੁਰਸਿੱਖ ਜਿਹੜੇ ਨੇ, ਚਲੋ ਇਹਦੇ 'ਚ ਗੁਰਸਿੱਖ ਆ ਦੂਜੇ ਦੀ ਗੱਲ ਨਹੀਂ, ਗਰਮੀ ਲੱਗ ਸਕਦੀ ਹੈ, ਮਗਰ ਤੁਸੀਂ ਇੱਕ ਨਿਆਣੇ ਨੂੰ ਨਹੀਂ ਵੇਖਿਆ ਹੋਣਾ ਕਿ ਪਹਿਲਾਂ ਜੂਠਾ ਪਾਣੀ ਮੂੰਹ ਨੂੰ ਲਾਓ, ਫਿਰ ਉਹ ਜੂਠਾ ਪਾਣੀ ਸਿਰ ਤੇ ਪਾਓ। ਕਿ ਇਹ ਵਾਟ ਮੈਸੇਜ ਹੈ? ਤਾਂ ਸਿਆਣਾ ਬਿਆਣਾ ਮੁੱਖ ਮੰਤਰੀ ਹੈ ਜਿਹਨੂੰ ਅਸੀਂ ਕਹਿੰਦੇ ਉਸ ਕੁਰਸੀ ਤੇ ਬੈਠਿਆ, ਮਗਰ ਇੱਕ ਨਿਆਣਾ ਇਹ ਜਿਹੀ ਗਲਤੀ ਨਹੀਂ ਕਰੂ। ਤੁਹਾਡੇ ਘਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਣ, ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਜਾਂਦੇ, ਲੋਕ ਉਸ ਧਰਤੀ ਨੂੰ ਕਿੱਡਾ ਪਾਕ ਤੇ ਪਵਿੱਤਰ ਮੰਨਦੇ ਆ। ਇਹਨਾਂ ਮੁੱਖ ਮੰਤਰੀ ਸਾਹਿਬ ਬਦਲਾਅ ਵਾਲਿਆਂ ਦੇ ਘਰ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਣ ਤੇ ਉਹਨਾਂ ਦੀ ਚੈਕਿੰਗ ਕਰਾਉਣ, ਫਿਰ ਇਹਨਾਂ 'ਚ ਤੇ ਭਾਜਪਾ ਦੇ ਵੀਰਾਂ 'ਚ ਕੀ ਫਰਕ ਰਹਿ ਗਿਆ? ਇਸ ਲਈ ਮੇਰੇ ਵੀਰੋ, ਜੋ ਸੀਐਮ ਦੀ ਕਾਰਗੁਜ਼ਾਰੀ ਹੈ ਨਾ, ਉਹ ਸਿੱਖੀ ਸਰੂਪਾਂ ਵਾਲਿਆਂ ਨੂੰ, ਸਾਨੂੰ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਸਿੱਖੀ ਸਰੂਪ, ਉਹਨੂੰ ਨੀਵਾਂ ਵਿਖਾਉਣ ਦੀ ਜਿਹੜੀ ਰੋਜ਼ ਦੂਜੇ ਤੀਜੇ ਦਿਨ ਸਾਜ਼ਿਸ਼ ਚੱਲਦੀ ਹੈ, ਸ਼ਰਾਰਤ ਉਹ ਕਰਦੇ ਆ, ਉਸ ਤੋਂ ਪ੍ਰੋਬਲਮ ਹੈ। ਔਰ ਇਹ ਪ੍ਰੋਬਲਮ ਜੇ ਐਡਰੈਸ ਨਹੀਂ ਹੋਈ ਛੇਤੀ, ਫਿਰ ਤੁਸੀਂ ਫਰਾਂਸ 'ਚ ਜਾਂ ਹੋਰ ਕਿਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਹ ਦਸਤਾਰ ਕੀ ਚੀਜ਼ ਹੈ, ਉੱਥੇ ਇਨਸੀਡੈਂਟ ਹੁੰਦੇ, ਇਹਨੇ ਕੀ ਗੱਲ ਕਰਨੀ, ਉਹ ਕਹਿਣਗੇ ਤਾਂ ਆਪ ਉਹ ਕੁਝ ਕਰਦਾ।
So they should be, I think ਉਹਨਾਂ ਨੂੰ ਮਾਫੀ ਵੀ ਮੰਗਣੀ ਚਾਹੀਦੀ। ਬਾਕੀ ਸਿੰਘ ਸਾਹਿਬਾਨ ਜਾਂ ਸਿਆਣੇ ਲੋਕ ਵੇਖਣ, ਮਗਰ ਇਹ ਜਿਹੇ ਬੇਵਕੂਫ ਕੋਲੋਂ ਆਸ ਕੋਈ ਨਹੀਂ। ਜਿਹੜਾ ਸ਼ਰਾਬ ਪੀ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾ ਸਕਦਾ, ਲੋਕਾਂ ਨੇ ਇਹਦੀਆਂ ਦੌੜਾਂ ਲਵਾਈਆਂ, ਉੱਥੋਂ ਵੀਡੀਓ ਵਾਇਰਲ ਹੀ ਹੈ। ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਜਾ ਸਕਦਾ, ਜਿਹੜਾ ਸ਼ਰਾਬ ਪੀ ਕੇ ਮੁੱਖ ਮੰਤਰੀ ਮਾਂ ਦੀ ਝੂਠੀ ਸਹੁੰ ਖਾ ਸਕਦਾ, ਜੇ ਇਸ ਮੁੱਖ ਮੰਤਰੀ ਨੂੰ ਉਹਦੀ ਬੇਟੀ ਕਵੇ, ਅੱਜ ਮੁੱਖ ਮੰਤਰੀ ਦੇ ਅਹੁਦੇ ਤੇ ਹੈ, ਤੇ ਬੇਟੀ ਸੀਰਤ ਕਹਿੰਦੀ ਮੈਂ ਇਹਨੂੰ ਆਪਦਾ ਬਾਪ ਕਹਿੰਦੇ ਮੈਨੂੰ ਸ਼ਰਮ ਆਉਂਦੀ ਹੈ। It just goes to show ਉਹਨਾਂ ਦਾ ਕੀ ਕਰੈਕਟਰ ਹੈ।
ਅਮਿਤ ਸ਼ਾਹ ਦੇ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਜੇ ਹਨੇਰੀ ਆਈ, ਜੇ ਕੋਈ ਚੇਂਜ ਹੋਈ ਤਾਂ ਰਾਮ ਮੰਦਿਰ ਨੂੰ ਤਾਲੇ ਲੱਗ ਸਕਦੇ ਆ?
ਦੇਖੋ, ਇਹ ਬਕਲਾਹਟ ਹੈ ਭਾਜਪਾ ਦੀ। ਭਾਜਪਾ, ਮੈਂ ਸਮਝਦਾ ਸਰਕਾਰ ਉਹਨਾਂ ਦੀ ਨਹੀਂ ਬਣ ਰਹੀ ਹੈ, ਕਿਉਂਕਿ ਜਿਹੇ ਜਿਹੇ ਬਿਆਨ ਪ੍ਰਧਾਨ ਮੰਤਰੀ ਸਾਹਿਬ ਦੇ ਰਹੇ ਆ, ਇੱਕ ਪਾਸੇ ਫੋਟੋ ਆਊਗੀ, ਡਰਾਮਾ ਕਰਨਗੇ, ਅਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸੰਵਿਧਾਨ ਦਾ ਸਤਿਕਾਰ ਕਰਦੇ। ਸੰਵਿਧਾਨ 'ਚ ਤਾਂ ਸਭ ਤੋਂ ਪਹਿਲਾਂ ਹਰ ਧਰਮ ਦਾ ਸਤਿਕਾਰ ਕਰਨ ਦੀ ਗੱਲ ਲਿਖੀ ਗਈ ਹੈ। ਔਰ ਜੋ ਗੁਰੂ ਦਾ ਬੰਦਾ ਹੈ ਨਾ ਜੀ, ਜੋ ਭਗਵਾਨ ਰਾਮ ਜੀ ਦਾ ਸਤਿਕਾਰ ਕਰਦਾ ਹੈ, ਉਹ ਧਰਮ ਦੇ ਉੱਤੇ ਭੇਦਭਾਵ ਨਹੀਂ ਪਾਉਂਦਾ। ਕੋਈ ਇਹੋ ਜਿਹਾ ਮਾਈ ਦਾ ਲਾਲ ਨਹੀਂ ਜੰਮਿਆ ਦੇਸ਼ 'ਚ ਜਿਹੜੇ ਭਗਵਾਨ ਰਾਮ ਜੀ ਦੇ ਜਾਂ ਕਿਸੇ ਗੁਰੂ ਘਰ ਦੇ ਜਾਂ ਕਿਸੇ ਮੰਦਿਰ ਦੇ, ਮਸਜਿਦ ਦੇ ਜਾਂ ਕਿਸੇ ਚਰਚ ਦੇ ਦਰਵਾਜ਼ੇ ਬੰਦ ਕਰਾਵੇ। ਏਕ ਪਿਤਾ ਏਕਸ ਕੇ ਹਮ ਬਾਰਕ, ਇੱਕ ਸਰਬ ਸਾਂਝੀਵਾਲਤਾ ਦਾ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ। ਇਹ ਉਹ ਧਰਤੀ ਹੈ ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦੇ ਭਲੇ ਮੰਗਣ ਵਾਲੇ ਲੋਕ ਇਹ ਗੱਲਾਂ 'ਚ ਨਹੀਂ ਆਉਣ ਲੱਗੇ, ਔਰ ਮੈਂ ਸਮਝਦਾ ਉਹਨਾਂ ਦੀ ਬਕਲਾਹਟ ਹੈ। ਕਦੇ ਬਿਆਨ ਦੇ ਦੇਣਾ ਕਿ ਹੋਰ ਕੋਈ ਆ ਕੇ ਤੇ ਤੁਹਾਡੇ ਮੰਗਲ ਸੂਤਰ ਲਾਹ ਲੈਣਗੇ। ਦੱਸੋ, ਵਾਟ ਨੌਨਸੈਂਸ ਯਾਰ। ਪਚੱਤਰ ਇਅਰਸ 'ਚ ਤਾਂ ਕਦੇ ਹੋਇਆ ਨਹੀਂ। ਜਦੋਂ ਗੁਜਰਾਤ 'ਚ ਤੁਸੀਂ ਹਾਲਾਤ ਨਹੀਂ ਸਾਂਭ ਪਾਏ ਸੀ, ਦੰਗੇ ਹੋ ਗਏ ਸਨ, ਪੰਜਾਬ 'ਚ ਤਾਂ ਇੱਕ ਵਾਲ ਨਹੀਂ ਵਿੰਗਾ ਹੋਣ ਦਿੱਤਾ ਕਿਸੇ ਨੇ, ਜਦ ਕਿ ਐਡਾ ਹਾਲਾਤ ਵਿਗੜ ਗਏ ਸਨ। ਸੋ ਇੱਥੇ ਮੁੱਦਿਆਂ ਦੀ ਗੱਲ ਹੋਵੇ, ਲੋਕਾਂ ਨੂੰ ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣਾ, ਇੱਕ ਧਰਮ ਨੂੰ ਦੂਜੇ ਧਰਮ ਨਾਲ ਵਰਤਣਾ, ਦੇ ਖਿਲਾਫ ਵਰਤਣਾ, ਇਹ ਮੈਂ ਸਮਝਦਾ ਹਾਂ ਕਿ ਸੰਵਿਧਾਨ ਦੀ ਵੀ ਤੋਹੀਨ ਹੈ, ਇਨਸਾਨੀਅਤ ਦੀ ਵੀ ਤੋਹੀਨ ਹੈ, ਔਰ ਜੋ ਗੁਰੂ ਸਾਹਿਬ ਦਾ ਦੱਸਿਆ ਹੋਇਆ ਰਸਤਾ ਹੈ ਉਹਦੇ ਉਲਟ ਜਾਣ ਦੀ ਗੱਲ।